ਉਹਨਾਂ ਨੂੰ ਜਦੋਂ ਪਤਾ ਲੱਗ ਗਿਆ ਤੇ ਆਹਮੋ ਸਾਹਮਣੇ ਇਹਨਾਂ ਦੀ ਗੋਲੀ ਚੱਲੀ ਆ, ਮੁਕਾਬਲਾ ਹੋਇਆ ਏ, ਜਿਹਦੇ ਵਿੱਚ ਜਸਪਾਲ ਸਿੰਘ ਦੀ। ਉਸ ਤੋਂ ਬਾਅਦ ਜਦੋਂ ਆਹਮੋ ਸਾਹਮਣੇ ਗੋਲੀ ਚੱਲੀ ਆ, ਜਿਹਦੇ ਵਿੱਚ ਇੱਕ ਲਟੇਰਾ ਜਿਹੜਾ ਮਾਰਿਆ ਗਿਆ। ਲਟੇਰਿਆਂ ਦੀ ਗਿਣਤੀ ਘੱਟੋ ਘੱਟ ਅੱਠ ਨੌਂ ਹੀ, ਅੱਠ ਨੌਂ ਲਟੇਰਿਆਂ ਦੀ ਗਿਣਤੀ ਸੀਗੀ। ਆ ਤੁਹਾਨੂੰ ਉਸ ਥਾਂ ਤੇ ਲੈ ਚੱਲਦੇ ਜਿੱਥੇ ਇੱਕ ਲਟੇਰਾ ਮਾਰਿਆ ਗਿਆ ਏ ਤੇ ਉੱਪਰ ਚੜ੍ਹੇ ਆ। ਇਸ ਤੋਂ ਬਾਅਦ ਉਹਦੇ ਵਿੱਚ ਜਿੰਨੇ ਵੀ ਡੇਰੇ ਬੈਕਾਂ ਵਾਲੇ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਆ ਵੀ ਸਾਰੇ ਕਹਿੰਦੇ ਸ਼ਸਤਰ ਕੇ ਅਧੀਨ ਖਾਲਸਾ, ਸ਼ਸਤਰ ਕੇ ਅਧੀਨ ਖਾਲਸੇ ਦੀ ਤੁਹਾਨੂੰ ਕਹਾਣੀ ਲੱਗਾ ਦੱਸਣ ਵੀ ਹੁਣ ਜਿਵੇਂ ਕਾਲੇ ਕੱਛੇ ਵਾਲਿਆਂ ਦਾ ਗਰੋਹ ਚੱਲਦਾ ਸੀ, ਹੁਣ ਬੈਕਾਂ ਦੇ ਉੱਤੇ ਲਟੇਰੇ ਪੈਂਦੇ ਆ। ਜਿਹਦੀ ਤਾਜ਼ਾ ਖਬਰ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਥਾਣਾ ਲੋਪੋਕੇ ਚੋਗਾਵਾਂ, ਪਿੰਡ ਕੱਚਾ ਭੀਲੋਵਾਲ, ਉਥੋਂ ਦੀ ਆ। ਪਹਿਲੋਂ ਵੇਖੋ, ਇੱਧਰ ਮਾਰਿਓ ਕਾਕਾ, ਇੱਕ ਦੋ ਤਿੰਨ ਚਾਰ ਪੰਜ ਛੇ, ਇਹ ਪੌਂਡੇ ਬਣੇ ਇਸ ਡੰਡੇ ਰਾਹੀਂ ਉਹ ਜਿਹੜੇ ਕੋਠੇ ਦੇ ਉੱਪਰ ਚੜ੍ਹੇ ਆ। ਇਸ ਤੋਂ ਬਾਅਦ ਇਹ ਡੇਰੇ ਦੇ ਵਿੱਚ ਜਦੋਂ ਉਹਨਾਂ ਨੂੰ ਮੇਰੇ ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ, ਇੱਕ ਦਾ ਨਾਂ ਜਸਪਾਲ ਸਿੰਘ ਵੱਡਾ ਜਿਹੜਾ ਮੇਰਾ ਸਾਲਾ, ਛੋਟੇ ਦਾ ਨਾਂ ਜਗਰਾਜ ਸਿੰਘ। ਉਹਨਾਂ ਨੂੰ ਜਦੋਂ ਪਤਾ ਲੱਗ ਗਿਆ ਤੇ ਆਹਮੋ ਸਾਹਮਣੇ ਇਹਨਾਂ ਦੀ ਗੋਲੀ ਚੱਲੀ ਆ, ਮੁਕਾਬਲਾ ਹੋਇਆ ਏ, ਜਿਹਦੇ ਵਿੱਚ ਜਸਪਾਲ ਸਿੰਘ ਦੀ ਬਾਂਹ ਦੇ ਉੱਤੇ ਗੋਲੀ ਲੱਗੀ ਆ। ਉਹਦੀ ਬਾਂਹ ਜਿਹੜੀ ਉਹ ਕੱਟੀ ਗਈ, ਉਹ ਹੁਣ ਅਮਨਦੀਪ ਹਸਪੀਟਲ ਆ। ਵਿਖਾਓ, ਆਹ ਖੂਨ ਡੁੱਲ੍ਹਾ ਪਿਆ, ਇਹ ਜਸਪਾਲ ਸਿੰਘ ਦਾ ਖੂਨ ਆ। ਆ ਸਾਰਾ ਉਹ ਜਸਪਾਲ ਸਿੰਘ ਦਾ ਖੂਨ। ਜਦੋਂ ਉਹਨਾਂ ਦਾ ਮੁਕਾਬਲਾ ਕਰਦੇ ਸਿੱਧੇ ਉਹਨਾਂ ਨਾਲ ਭੱਜੇ ਦਲੇਰੀ ਦੇ ਨਾਲ, ਉਹਨਾਂ ਸਾਹਮਣੇ ਗੋਲੀ ਚਲਾਈ ਆ। ਇਧਰਲੇ ਬੰਨੇ ਕੰਧ ਆ, ਇਧਰ ਨੂੰ ਲਿਆਓ ਬੇਟਾ।
ਆ ਗਿਆ।
ਇਹ ਕੰਧ ਦੇ ਵਿੱਚ ਉਹਨਾਂ ਨੇ ਜਦੋਂ ਸੰਨ੍ਹ ਲਾਈ ਰਾਤ ਨੂੰ, ਆ ਨਿਸ਼ਾਨ ਲੱਗੇ ਆ, ਇੱਟਾਂ ਤੋੜੀਆਂ ਏ, ਉਦੋਂ ਉਹਨਾਂ ਨੂੰ ਪਤਾ ਲੱਗ ਗਿਆ ਤੇ ਉਹ ਜਾਗ ਪਏ ਆ। ਉਸ ਤੋਂ ਬਾਅਦ ਜਦੋਂ ਆਹਮੋ ਸਾਹਮਣੇ ਗੋਲੀ ਚੱਲੀ ਆ, ਜਿਹਦੇ ਵਿੱਚ ਇੱਕ ਲਟੇਰਾ ਜਿਹੜਾ ਮਾਰਿਆ ਗਿਆ। ਲਟੇਰਿਆਂ ਦੀ ਗਿਣਤੀ ਘੱਟੋ ਘੱਟ ਅੱਠ ਨੌਂ ਹੀ, ਅੱਠ ਨੌਂ ਲਟੇਰਿਆਂ ਦੀ ਗਿਣਤੀ ਸੀਗੀ। ਆ ਤੁਹਾਨੂੰ ਉਸ ਥਾਂ ਤੇ ਲੈ ਚੱਲਦੇ ਜਿੱਥੇ ਇੱਕ ਲਟੇਰਾ ਮਾਰਿਆ ਗਿਆ ਏ। ਸਾਡੀ ਬੇਨਤੀ ਆ ਵੀ ਜਿੰਨੇ ਵੀ ਭਰਾ ਆਪਦੇ ਡੇਰਿਆਂ ਤੇ ਰਹਿੰਦੇ ਆ, ਸ਼ਸਤਰ ਰੱਖਿਆ ਕਰੋ ਆਪਦੇ ਕੋਲ। ਤੇ ਬਹੁਤ ਵਧੀਆ ਹੋਇਆ ਕੰਮ ਜਿਹੜਾ ਇੱਕ ਲਟੇਰਾ ਤੇ ਮਾਰਿਆ ਗਿਆ ਏ, ਪਰ ਅਫਸੋਸ ਦੀ ਗੱਲ ਆ ਜਿਹੜੀ ਸਾਡੇ ਰਿਸ਼ਤੇਦਾਰ ਦੀ ਬਾਂਹ ਕੱਟਣੀ ਪਈ ਆ, ਕਿਉਂਕਿ ਉਹਦੀ ਬਾਂਹ ਦੇ ਵਿੱਚ ਗੋਲੀ ਲੱਗ ਗਈ ਆ। ਉਹ ਇਸ ਵੇਲੇ ਅਮਨਦੀਪ ਹਸਪੀਟਲ ਦੇ ਵਿੱਚ ਹੈ। ਇਹ ਕਰਕੇ ਸਾਨੂੰ ਦੁੱਖ ਤੇ ਬਹੁਤ ਹੋਇਆ ਏ। ਤੇ ਉਸ ਤੋਂ ਬਾਅਦ ਜਦੋਂ ਲਟੇਰੇ ਦੇ ਗੋਲੀ ਵੱਜੀ ਆ, ਆਹ ਜਗ੍ਹਾ ਤੇ ਤੁਹਾਨੂੰ ਲੈ ਚੱਲਦੇ ਆ। ਆਹ ਜਗ੍ਹਾ ਆ ਵੇਖੋ, ਸਾਰਾ ਉਹਦਾ ਖੂਨ ਡੁੱਲ੍ਹਿਆ ਪਿਆ ਏ ਆ ਸਾਰਾ। ਇਹ ਉਹ ਲਟੇਰੇ ਦਾ ਖੋਪਰ ਉੱਡ ਗਿਆ ਗੋਲੀ ਵੱਜ ਕੇ। ਇਹ ਲਟੇਰੇ ਕੋਈ ਬਿਹਾਰੀਏ ਜਾਪਦੇ ਆ, ਛਿਗਲੀ ਘੜ। ਆ ਵੇਖੋ ਬੀੜੀਆਂ ਪਈਆਂ ਉਹਨਾਂ ਦੀਆਂ, ਅੱਠ ਨੌ ਦੀ ਗਿਣਤੀ ਦੇ ਵਿੱਚ ਆ। ਆਹ ਹੱਥਾਂ ਦੇ ਵਿੱਚ ਦਸਤਾਨੇ ਚੜ੍ਹਨ ਵਾਲੇ ਆਹ ਦਸਤਾਨੇ ਪਏ ਜੋ ਉਹਨਾਂ ਨੇ ਹੱਥਾਂ ਦੇ ਵੀ ਚੜ੍ਹਾਏ ਸੀਗੇ।
ਉਸ ਤੋਂ ਬਾਅਦ ਜਦੋਂ ਮੇਰੇ ਸਾਲੇ ਦੇ ਜਸਪਾਲ ਸਿੰਘ ਤੇ ਗੋਲੀ ਲੱਗ ਜਾਂਦੀ ਆ, ਉਹ ਡਿੱਗ ਪੈਂਦਾ, ਉਹ ਸਾਰੇ ਉਹਦੇ ਦਾਲੇ ਹੋ ਜਾਂਦੇ ਆ। ਉਹ ਸਾਹਮਣੇ ਜਿੱਥੇ ਕਾਰ ਖਲੋਤੀ ਆ, ਇਹਨੂੰ ਮਾਰੀ, ਉਸ ਜਗ੍ਹਾ ਦੇ ਉੱਤੇ ਉਹ ਡਿੱਗ ਪੈਂਦਾ, ਸਾਰੇ ਉਧਰ ਹੋ ਜਾਂਦੇ ਆ। ਲਟੇਰਿਆਂ ਦੀ ਇੰਨੀ ਦਿਲ ਵਧੀ, ਉਹ ਆਪਦੇ ਬੰਦੇ ਨੂੰ ਚੁੱਕ ਕੇ ਸਰੋਂ ਦੇ ਖੇਤਾਂ ਨੂੰ ਭੱਜਦੇ ਆ ਵੀ ਉਹਦੀ ਕੋਈ ਸ਼ਨਾਖਤ ਨਾ ਹੋ ਸਕੇ, ਕੋਈ ਉਹਦਾ ਆਇਡੈਂਟੀ ਕਾਰਡ, ਮੋਬਾਈਲ ਵਗੈਰਾ ਜਿਹੜਾ ਉਹ ਲੈ ਗਏ ਆ। ਇਧਰ ਨੂੰ ਲਿਆਓ, ਇੱਥੇ ਉਹਦਾ ਮਗਜ ਡਿੱਗਾ ਆਹ ਉਹਦਾ ਮਗਜ ਆ ਲਟੇਰੇ ਦਾ, ਸਿਰ ਦੇ ਵਿੱਚੋਂ ਜਿਹੜੀ ਖੋਪਰੀ ਉੱਡੀ ਆ, ਆਹ ਉਹਦਾ ਮਗਜ ਆ। ਇੱਥੇ ਲੇਟਦਾ ਰਿਹਾ। ਓਨੇ ਚਿਰ ਨੂੰ ਹੋਰ ਵੀ ਬਾਈਕਾਂ ਵਾਲੇ, ਡੇਰਿਆਂ ਵਾਲੇ, ਮੈਂ ਨਾ ਸ਼ਾਬਾਸ਼ ਏ ਉਹਨਾਂ ਦੇ, ਉਹ ਜਿਹੜੇ ਲਾਗੋਂ ਆ ਗਏ, ਉਹਨਾਂ ਫਾਇਰਿੰਗ ਕੀਤੀ ਆ, ਫਿਰ ਉਹ ਬੰਦਾ ਉਹਦਾ ਛੱਡ ਕੇ ਇਹ ਤੋਂ ਨੱਠ ਗਏ ਆ। ਤੇ ਜਿਹੜਾ ਪੁਲਿਸ ਮਹਿਕਮਾ ਏ, ਚਲੋ ਸ਼ਾਬਾਸ਼ ਏ ਉਹਨਾਂ ਦੇ ਵੀ, ਇੱਕ ਵਜੇ ਅਸੀਂ ਰਿਪੋਰਟ ਕੀਤੀ ਇਹਨਾਂ ਨੇ ਤੇ ਦੋ ਵਜੇ ਦੇ ਕਰੀਬ ਪੁਲਿਸ ਆਈ ਆ, ਉਹ ਲਾਸ਼ ਜਿਹੜੀ ਉਹ ਚੁੱਕ ਕੇ ਥਾਣੇ ਲੈ ਗਈ ਆ। ਜਿਹੜਾ ਬੰਦਾ ਮਰਿਆ ਲਟੇਰਾ, ਉਹਦੀ ਬਾਂਹ ਦੇ ਉੱਤੇ ਲਛਮਣ ਦਾਸ ਕਰਕੇ ਲਿਖਿਆ, ਬਿਹਾਰੀਆ ਜਾਪਦਾ ਸਿਕਲੀਗਰ। ਸਾਡੀ ਇਹ ਵੀ ਬੇਨਤੀ ਆ ਵੀ ਇਹ ਬਿਹਾਰੀਏ ਜਿਹੜੇ ਆ ਪੰਜਾਬ ਦੇ ਵਿੱਚੋਂ ਨਾ ਵੜਨ ਦਿੱਤੇ ਜਾਣ, ਕਿਉਂਕਿ ਆ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ ਆ, ਇਹ ਬਿਹਾਰੀਏ ਰਾਤ ਨੂੰ ਲੁੱਟਾਂ ਖੋਹਾਂ ਕਰਦੇ ਆ। ਤੇ ਅਸੀਂ ਇਹੋ ਹੀ ਐਸਐਸਪੀ ਸਾਹਿਬ ਤੋਂ ਮੰਗ ਕਰਦੇ ਆ ਵੀ ਇਹਨਾਂ ਲਟੇਰਿਆਂ ਦਾ ਪਤਾ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਦੂਜੀ ਬੇਨਤੀ ਇਹ ਆ, ਐਸਐਚਓ ਸਾਹਿਬ ਲੋਪੋਕੇ ਥਾਣਾ ਜਿਹੜਾ ਸਾਡੀ ਰਫਲ ਜਿਹੜੀ ਉਹ ਲੈ ਕੇ ਜਮ੍ਹਾਂ ਕਰ ਲਈ, ਜੇ ਕੱਲ੍ਹ ਨੂੰ ਕੋਈ ਉਹਦੀ ਵਾਰਦਾਤ ਹੋ ਜਾਂਦੀ ਫੇਰ ਦੁਬਾਰਾ ਘਰ ਤੇ, ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਸਾਨੂੰ ਸਾਡਾ ਸਾਡਾ ਲਾਇਸੈਂਸੀ ਹਥਿਆਰ ਆ, ਉਹ ਸਾਡੇ ਰਿਸ਼ਤੇਦਾਰਾਂ ਨੂੰ ਵਾਪਸ ਦਿੱਤਾ ਜਾਵੇ। ਇੰਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।